ਦੇ ਵਿੱਚ ਉਹ ਜਾਂਦੀ ਹੈ, ਉੱਚੀ ਉੱਚੀ ਧਾਹਾਂ ਮਾਰਦੀ ਹੈ, ਰੋਂਦੀ ਹੈ, ਕੁਰਲਾਉਂਦੀ ਹੈ ਕਿ ਮੇਰੀ ਜ਼ਿੰਦਗੀ ਦਾ ਇੱਕੋ ਹੀ ਸਹਾਰਾ ਸੀ, ਮੇਰੀ ਜ਼ਿੰਦਗੀ ਦੀ ਸੋਟੀ ਸੀ ਜਿਹੜੀ ਮੈਥੋਂ ਚਲੀ ਗਈ ਹੈ ਤੇ ਮੇਰਾ ਜ਼ਿੰਦਗੀ ਦਾ ਸਹਾਰਾ ਹੋ ਗਿਆ। ਰੋਂਦੀ ਹੈ, ਧਾਹਾਂ ਮਾਰਦੀ ਹੈ, ਵੈਰਾਗ ਕਰਦੀ ਹੈ, ਵਿਰਲਾਪ ਕਰਦੀ ਹੈ। ਜਦੋਂ ਮਹਾਤਮਾ ਬੁੱਧ ਦੇ ਸੇਵਾਦਾਰਾਂ ਨੇ ਸੁਣਿਆ ਤੇ ਮਹਾਤਮਾ ਬੁੱਧ ਪੁੱਛਦਾ, ਰੌਲਾ ਕਾਹਦਾ ਹੈ? ਕਹਿੰਦੇ, ਮਹਾਰਾਜ, ਇੱਕ ਬੁੱਢੜੀ ਆਈ ਹੈ, ਬੁੱਢੜੀ ਮਾਂ ਹੈ, ਉਹਦੀ ਗੋਦ ਦੇ ਵਿੱਚ ਇੱਕ ਬੱਚਾ ਪਾਇਆ ਹੋਇਆ ਹੈ ਤੇ ਵਿਰਲਾਪ ਕਰਦੀ ਹੈ, ਮੇਰੇ ਬੱਚੇ ਦੇ ਕੋਈ ਪ੍ਰਾਣ ਪਖੇਰੂ ਵਾਪਸ ਕਰ ਸਕਦਾ ਹੈ? ਇਸ ਸੰਸਾਰ ਦੇ ਵਿੱਚ ਮੇਰੇ ਬੱਚੇ ਨੂੰ ਜੀਵਤ ਕਰ ਸਕਦਾ ਹੈ? ਇਹ ਕਹੀ ਜਾ ਰਹੀ ਹੈ। ਮਹਾਤਮਾ ਬੁੱਧ ਬੜੇ ਸਿਆਣੇ ਸਨ ਕਿ ਜੇ ਏਦਾਂ ਸਮਝਾਇਆ ਤਾਂ ਇਹਨੇ ਸਮਝਣਾ ਨਹੀਂ, ਕਿਉਂਕਿ ਜਿਹੜੇ ਮਹਾਤਮਾ ਹੁੰਦੇ ਨੇ ਉਹਨਾਂ ਦੀ ਜਿਹੜੀ ਦੂਰ ਦ੍ਰਿਸ਼ਟੀ ਹੁੰਦੀ ਹੈ ਬੜੀ ਲੰਮੇਰੀ ਹੁੰਦੀ ਹੈ, ਉਹਨਾਂ ਦਾ ਅੰਤਸ਼ਕਰਨ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ। ਉਹ ਮਾਂ ਦੇ ਕੋਲ ਆਏ, ਕਹਿੰਦੇ, ਹਾਂ ਮਾਂ, ਕੀ ਚਾਹੁੰਦੀ ਹੈ? ਕਹਿੰਦੀ, ਮੈਂ ਆਪਣੇ ਬੱਚੇ ਦੇ ਪ੍ਰਾਣ ਪਖੇਰੂ ਵਾਪਸ ਕਰ, ਤੁਸੀਂ ਨਾ ਮੇਰੇ ਬੱਚੇ ਨੂੰ ਜੀਵਤ ਕਰ ਦਿਓ। ਜਦੋਂ ਮਹਾਤਮਾ ਬੁੱਧ ਨੇ ਇਹ ਗੱਲ ਕਹੀ, ਪਹਿਲੀ ਤਾਂ ਗੱਲ ਵਾਪਸ ਨਹੀਂ ਹੁੰਦਾ, ਜਿਹੜਾ ਮਰ ਜਾਂਦਾ ਉਹ ਕਦੀ ਜਿਉਂਦਾ ਨਹੀਂ ਹੋ ਸਕਦਾ। ਹਾਂ, ਇੱਕ ਗੱਲ ਹੈ, ਇਹ ਜੀਵਤ ਹੋ ਸਕਦਾ ਹੈ। ਜਦੋਂ ਉਸ ਮਾਂ ਨੇ ਇਹ ਗੱਲ ਸੁਣੀ ਤੇ ਆਸਾ ਦੀ ਕਿਰਨ ਮਨ ਦੇ ਵਿੱਚ ਆ ਗਈ। ਕਹਿੰਦੀ, ਮਹਾਤਮਾ ਬੁੱਧ, ਪਰ ਤੈਨੂੰ ਕਹਿੰਦੇ ਇੱਕ ਕੰਮ ਕਰਨਾ। ਕਹਿੰਦੀ, ਕੰਮ ਜਿੰਨੇ ਮਰਜ਼ੀ ਦੱਸ ਦਿਓ, ਮੈਨੂੰ ਪ੍ਰਵਾਨ ਹੈ, ਪਰ ਮੇਰਾ ਬੱਚੇ ਦੇ ਪ੍ਰਾਣ ਪਖੇਰੂ ਵਾਪਸ ਆ ਜਾਣੇ ਚਾਹੀਦੇ ਨੇ। ਮਹਾਤਮਾ ਬੁੱਧ ਬੜਾ ਸਿਆਣਾ ਸੀ, ਕਹਿੰਦੇ, ਲੈ ਮਾਂ।